ਲੋ ਮਾਰ ਲੋ ਦੀ ਆਵਾਜ਼ਾਂ, ਨਗਾਰੇ ਖੜਕ ਰਹੇ ਸਨ। ਬਾਬਾ ਅਜੀਤ ਸਿੰਘ ਮਗਰ ਪਿੱਛੇ ਹਟ ਕੇ ਸੁਣੀ ਆਵਾਜ਼, ਦੁਬਾਰੇ ਫੇਰ ਆਵਾਜ਼ ਆਈ, ਬਾਬਾ ਅਜੀਤ ਸਿੰਘ ਜੀ, ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦਿਓ। ਚਿਹਰਾ ਦਗ ਦਗ ਕਰਦਾ ਬਾਬਾ ਅਜੀਤ ਸਿੰਘ ਜੀ ਦਾ। ਜਦੋਂ ਦੂਜੀ ਵਾਰ ਤੀਜੀ ਆਵਾਜ਼ ਆਈ ਨਾ, ਆਖਿਆ, ਬਾਬਾ ਅਜੀਤ ਸਿੰਘ ਜੀ, ਇਹ ਅਨੰਦਪੁਰ ਸਾਹਿਬ ਨਹੀਂ, ਕਿਲੇ ਤੇ ਬੈਠੇ ਰਹੇ, 8 ਮਹੀਨੇ ਸਾਡਾ ਘੇਰਾ ਰਿਹਾ, ਤੁਸੀਂ ਟਸ ਦੇ ਮਸ ਨਹੀਂ ਹੋਏ, ਤਾਂ ਨੇ ਸਾਡੇ ਹਵਾਲੇ ਆਪਣਾ ਜਥਾ ਕਰਦੇ ਤੇ ਆਪ ਹਵਾਲੇ ਹੋ ਜਾਓ। ਇਹ ਕਿਲਿਆਂ ਨਾਲ ਨਹੀਂ ਜਿੱਤੇ ਜਾਂਦੇ, ਇਹ ਤੇ ਤਿੰਨ ਤਿੰਨ ਮੀਲ ਪਿੱਛੇ ਧੱਕ ਦਿੰਦਾ ਸੀ। ਅਰਜਨ, ਤਿੰਨ ਲੋਕਾਂ ਦਾ ਭਾਰ ਇਸ ਰਥ ਉੱਤੇ ਹੈ, ਤਿੰਨ ਲੋਕਾਂ ਦਾ ਭਾਰ ਇਸ ਰਥ ਉੱਤੇ ਹੈ। ਉਹ ਧਾਨੋ ਦੀ ਮਾਂ, ਭਾਵੇਂ ਭਰਾ ਦੇ ਘਰ ਅਰਜਨ ਦਾ ਹੀ ਸੀ ਉਹ, ਧਾਨੋ ਦੀ ਮਾਂ ਜਿਹੜੀ ਫਿਰ ਵੀ ਧੱਕ ਰੱਖ ਕੇ 3 ਕਿਲੋਮੀਟਰ ਪਿੱਛੇ ਹਟਾ ਦਿੰਦੀ ਹੈ, ਤਿੰਨ ਕਦਮ, 3 ਕਦਮ ਪਿੱਛੇ ਜਾਂਦਾ, ਤ੍ਰਿਲੋਕੀ ਦਾ ਭਾਰ ਹੈ। ਉਹ ਆਖਣ ਲੱਗਾ, ਉਹ ਕਰਨ ਦਾ ਰਥ ਢੱਕਿਆ ਹੋਇਆ ਤ੍ਰਿਲੋਕੀ ਦਾ ਭਾਰ ਸੀ, ਫਿਰ ਵੀ ਧੱਕ ਦਿੰਦਾ ਸੀ, ਉਹਦੇ ਨਾਲੋਂ ਵੀ 3 ਮੀਲ 3।